ਭਾਈ ਸਾਹਿਬ ਬਾਰੇ ਜਿਹੜੀ ਫਿਲਮ ਹੈ ਉਹ ਕਿੱਥੇ ਖੜੀ ਹੈ ਜੀ? ਵੀ ਚਮਕੀਲਾ ਆ ਗਈ, ਉਹ ਫਿਲਮ ਨਹੀਂ ਆਈ।
ਬਸ ਇਹੋ ਹੀ ਰੀਜ਼ਨ ਹੈ ਵੀ ਉਹਨੂੰ।
ਨਹੀਂ ਆ ਰਹੀ ਉਹ, ਰੋਕੀ ਹੋਈ ਹੈ।
ਨਹੀਂ ਨਹੀਂ, ਕਿਉਂ ਨਹੀਂ ਆ ਰਹੀ? ਰੋਕੀ ਹੋਈ ਹੈ, ਉਹ ਰੋਕੀ ਹੋਈ ਆ। ਉਹ ਕਹਿੰਦੇ ਕੱਟ ਲਾਓ ਇਹਦੇ ਵਿੱਚ, ਤੇ ਜਦੋਂ ਉਹ ਕੱਟ ਜਿਹੜੇ ਆ, ਸਾਡਾ ਉਹਨਾਂ ਨਾਲ ਜਿਹੜਾ ਐਗਰੀਮੈਂਟ ਆ ਉਹ ਇਹ ਆ ਵੀ ਜਿਹੜੀ ਅਸਲੀ ਫਿਲਮ ਆ, ਜਿਹੜੀ ਅਸੀਂ ਪੜ੍ਹੀ ਆ, ਜਿਹਦਾ ਸਕ੍ਰਿਪਟ ਅਸੀਂ ਪੜ੍ਹੇ ਆ, ਜੇ ਉਹ ਆਊਗੀ ਤੇ ਆਊਗੀ, ਨਹੀਂ ਤੇ ਨਹੀਂ ਆਊਗੀ।
ਹੂੰ ਹੂੰ
ਤੇ ਉਹ ਹੁਣ ਰੋਕੀ ਹੋਈ।
ਤਾਂ ਇਹ ਮਤਲਬ ਸਟੇਟ ਫਿਲਮ ਵੀ ਨਹੀਂ ਆਉਣ ਦੇਣਾ ਚਾਹੁੰਦੀ ਔਰ ਉਹ ਚਮਕੀਲਾ ਰਿਲੀਜ਼ ਕਰਾਉਂਦੀ ਹੈ ਸੇਮ ਐਕਟਰ ਦੀ, ਉਹੀ ਦਿਲਜੀਤ ਹੈ, ਉਹਦੇ 'ਚ ਵੀ ਉਹੀ ਦਿਲਜੀਤ ਹੈ।
ਬਿਲਕੁਲ ਸਹੀ ਹੈ। ਹਾਂ, ਸੇਮ ਐਕਟਰ ਦੀ ਤਰ੍ਹਾਂ। ਬਿਲਕੁਲ।
ਹਾਂਜੀ, ਨਹੀਂ ਉਹ ਕੋਈ ਨਹੀਂ, ਇਨਸਾਫ ਲਈ ਲੜਨਾ ਜ਼ਰੂਰੀ ਹੁੰਦਾ। ਜੇ ਨਹੀਂ ਆਉਣ ਦੇਣਗੇ ਤਾਂ ਕੋਈ ਵੱਖਰੀ ਗੱਲ ਨਹੀਂ, ਉਹ ਤਾਂ ਕਿਤੇ ਨਾ ਕਿਤੇ ਰੀਅਲ ਆ ਹੀ ਜਾਣੀ ਹੈ ਬਾਹਰ। ਫਿਲਮਾਂ ਤਾਂ ਬੜੀਆਂ ਬਣਨੀਆਂ, ਬੜੀਆਂ ਬਣਨ ਵਾਲੀਆਂ ਫਿਲਮਾਂ ਹੈ ਹਜੇ, ਪਰ ਸਾਨੂੰ ਪਤਾ ਵੀ ਅਸੀਂ ਅਜੇ ਚੁੱਪ ਆਂ ਵੀ ਕੋਈ ਨਹੀਂ, ਇਹਨਾਂ ਨੂੰ ਜਿੱਥੋਂ ਤੱਕ ਕਰਨਾ। ਉਹ ਜਿਹੜੇ ਉਹਨਾਂ ਦੇ ਡਾਇਰੈਕਟਰ ਜਾਂ ਫਾਈਨਾਂਸਰ ਹੈਗੇ ਆ, ਉਹ ਕਹਿੰਦੇ ਆ ਵੀ ਉਹ ਸਾਨੂੰ ਥ੍ਰੈਟ ਕਰਦੇ ਆ ਪੀਐਮਓ ਦਫ਼ਤਰ ਵੱਲੋਂ ਵੀ ਅਸੀਂ ਜੇ ਤੁਸੀਂ ਇਹ ਫਿਲਮ ਰਿਲੀਜ਼ ਕਰੋ।